ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. Screen ਤੇ ਤੁਸੀਂ ਦੇਖ ਪਾ ਰਹੇ ਹੋ ਮੈਂ ਲਿਖਿਆ ਹੋਇਆ ਕਿ ਬਿਨ੍ਹਾਂ ਪੈਸਿਆਂ ਤੋਂ ਕੀ ਨੌਕਰੀ ਨਹੀਂ ਮਿਲਦੀ? ਐਂਡ ਮੈਨੂੰ ਕੀ ਲੋੜ ਪੈ ਗਈ ਇਸ ਟੌਪਿਕ ਤੇ ਵੀਡੀਓ ਬਣਾਉਣ ਦੀ, ਕਿਉਂਕਿ 2-3 ਘੰਟੇ ਪਹਿਲਾਂ ਦੀ ਗੱਲ ਹੋਣੀ ਹੈ, ਮੈਨੂੰ ਕਿਸੇ ਸਾਥੀ ਦਾ ਮੈਸੇਜ ਆਇਆ, ਆਪਣੇ ਚੈਨਲ ਦੇ ਸਬਸਕ੍ਰਾਈਬਰ ਨੇ ਐਂਡ ਕਿਸੇ ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਲੱਗੇ ਹੋਏ ਨੇ। ਕੁਝ ਇਸ ਤਰ੍ਹਾਂ ਸਮਝ ਲਓ ਕਿ ਸਰਕਾਰੀ ਸਕੂਲ ਦੇ ਵਿੱਚ ਉਹਨਾਂ ਨੂੰ ਪ੍ਰਾਈਵੇਟ ਟੀਚਰ ਰੱਖਿਆ ਹੋਇਆ ਐਂਡ ਉਹ ਖੁਦ ਵੀ ਮਾਸਟਰ ਕਾਡਰ ਦੀ ਤਿਆਰੀ ਕਰ ਰਹੇ ਨੇ। ਉਹਨਾਂ ਦਾ ਮੈਸੇਜ ਮੈਨੂੰ ਆਇਆ ਕਿ ਸਰ, ਮੇਰੇ ਸਕੂਲ ਵਾਲੇ ਜਿਹੜੇ ਸਰ ਨੇ ਉਹ ਮੈਨੂੰ ਕਹਿ ਰਹੇ ਆ ਕਿ ਤੇਰਾ ਪੜ੍ਹਨ ਲਿਖਣ ਦਾ ਕੋਈ ਫਾਇਦਾ ਨਹੀਂ, ਤੂੰ ਪੜ੍ਹਾਈ ਲਿਖਾਈ ਛੱਡ ਕੇ ਮੈਰਿਜ ਵਗੈਰਾ ਕਰਵਾ ਲੈ, ਕਿਉਂਕਿ ਜਦੋਂ ਤੱਕ ਤੁਸੀਂ ਪੈਸੇ ਨਾ ਦਓਗੇ ਉਦੋਂ ਤੱਕ ਤੁਹਾਡੀ ਨੌਕਰੀ ਨਹੀਂ ਲੱਗਣੀ। ਐਂਡ ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਐਡ ਕਰ ਦਿੱਤੀ ਕਿ ਪੇਪਰ ਤਾਂ ਔਖਾ ਹੀ ਬਹੁਤ ਆਉਂਦਾ ਆ, ਸੋ ਇਸ ਕਰਕੇ ਤੂੰ ਤਿਆਰੀ ਵਾਲਾ ਖਹਿੜਾ ਛੱਡ ਐਂਡ ਆਪਣੇ ਵਿਆਹ ਵੱਲ ਧਿਆਨ ਦੇ। ਜਦੋਂ ਇਹ ਗੱਲ ਮੈਨੂੰ ਸੁਣਨ ਨੂੰ ਮਿਲੀ ਤਾਂ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਾ। ਸੋ ਮੈਂ ਸੋਚਿਆ ਕਿਉਂ ਨਾ ਇਸ ਟੌਪਿਕ ਤੇ ਵੀਡੀਓ ਬਣਾ ਦਵਾਂ ਤੇ ਇਸ ਟੌਪਿਕ ਤੇ ਆਪਾਂ ਇਹ ਵੀ ਡਿਸਕਸ ਕਰ ਲੈਂਦੇ ਆ ਕਿ ਨੌਕਰੀ ਲੱਗਣ ਵਾਸਤੇ ਅਸਲ ਵਿੱਚ ਪੈਸਿਆਂ ਦੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਤੁਸੀਂ ਮੈਰਿਟ ਲਿਸਟ ਵਿੱਚ ਆ ਜਾਂਦੇ ਹੋ ਤਾਂ ਤੁਹਾਨੂੰ ਟਰਾਂਸਪੇਰੈਂਟ ਤਰੀਕੇ ਨਾਲ ਨੌਕਰੀ ਆਫਰ ਕੀਤੀ ਜਾਂਦੀ ਹੈ। ਵੈਸੇ ਗੱਲ ਹੈਗੀ ਹੈ ਕਿ ਇੱਕ ਤਾਂ ਸਰਕਾਰ ਦੁਆਰਾ ਕੋਈ ਰਿਕਰੂਟਮੈਂਟ ਨਹੀਂ ਜਾਰੀ ਕੀਤੀ ਜਾ ਰਹੀ, ਸਟੂਡੈਂਟ ਪਹਿਲਾਂ ਤੋਂ ਹੀ ਬੜੇ ਨਿਰਾਸ਼ ਨੇ। ਕੁਝ ਇਹੋ ਜਿਹੇ ਸਟੂਡੈਂਟ ਵੀ ਹੋਣਗੇ ਜਿਹੜੇ ਕਿ ਤਿਆਰੀ ਕਰ ਕਰਕੇ ਅੱਕੇ ਪਏ ਹੋਣੇ ਆ, ਉਹ ਕਹਿੰਦੇ ਹੋਣੇ ਯਾਰ ਬਸ ਨੋਟੀਫਿਕੇਸ਼ਨ ਆ ਜਾਵੇ। ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਕੋਈ ਸਾਨੂੰ ਇਸ ਤਰ੍ਹਾਂ ਦਾ ਬੇਕਾਰ ਬੰਦਾ ਮਿਲ ਜਾਵੇ ਜਿਹੜਾ ਕਿ ਸਾਨੂੰ ਡੀਮੋਟੀਵੇਟ ਕਰਦਾ ਆ, ਆਪ ਤਾਂ ਤੁਸੀਂ ਕਾਫੀ ਟਾਈਮ ਪਹਿਲਾਂ ਦੇ ਲੱਗੇ ਹੋਏ ਹੋ, ਜੇ ਤੁਸੀਂ ਜੌਬ ਲੱਗ ਗਏ ਇਹਦਾ ਮਤਲਬ ਇਹ ਥੋੜਾ ਵੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਕਿਸੇ ਨੇ ਨੌਕਰੀ ਲੱਗਣਾ ਹੀ ਨਹੀਂ ਹੈਗਾ। ਸੋ ਇਹ ਗੱਲ ਸੁਣ ਕੇ ਮੈਨੂੰ ਗੁੱਸਾ ਵੀ ਬਹੁਤ ਆਇਆ ਤੇ ਮੈਂ ਉਹਨਾਂ ਲਈ ਹੀ ਇਸ ਵੀਡੀਓ ਨੂੰ ਬਣਾ ਰਿਹਾ ਕਿ ਅੱਜ ਦੇ ਟਾਈਮ ਦੇ ਵਿੱਚ ਟਰਾਂਸਪੇਰੈਂਸੀ ਬਹੁਤ ਜ਼ਿਆਦਾ ਹੈਗੀ ਆ, ਸਾਰੇ ਕੰਮ ਟਰਾਂਸਪੇਰੈਂਟ ਤਰੀਕੇ ਨਾਲ ਹੁੰਦੇ ਆ। ਜੇਕਰ ਤੁਹਾਨੂੰ ਸ਼ੱਕ ਹੁੰਦਾ ਆ ਕਿ ਤੁਹਾਡੇ ਫਰੰਟ ਵਾਲਾ ਜਿਹੜਾ ਬੰਦਾ ਸੀਗਾ ਉਹਨੇ ਪੇਪਰ ਵਿੱਚ ਕੁਝ ਵੀ ਨਹੀਂ ਲਿਖਿਆ ਐਂਡ ਉਹਦੀ ਜੌਬ ਫਿਰ ਵੀ ਲੱਗ ਗਈ ਹੈ, ਤਾਂ ਉਹਦੇ ਲਈ ਬਹੁਤ ਸਾਰੇ ਕਾਨੂੰਨ ਨੇ, ਤੁਸੀਂ RTI ਪਾ ਸਕਦੇ ਹੋ, ਬਹੁਤ ਕੁਝ ਹੁੰਦਾ ਆ। ਕਹਿਣ ਦਾ ਭਾਵ ਇਹ, ਜੇਕਰ ਤੁਸੀਂ ਪੇਪਰ ਵਿੱਚ ਬਹੁਤ ਵਧੀਆ ਕਰਕੇ ਆਉਂਦੇ ਹੋ, ਪੇਪਰ ਵਧੀਆ ਦੇ ਕੇ ਆਉਂਦੇ ਹੋ, ਮੈਰਿਟ ਲਿਸਟ ਵਿੱਚ ਤੁਹਾਡਾ ਨਾਮ ਆ ਜਾਂਦਾ ਆ, ਤੁਸੀਂ ਸਕਰੂਟਨੀ ਤੇ ਜਾ ਆਉਂਦੇ ਹੋ, ਤਾਂ ਇਹਦੇ ਵਿੱਚ ਤੁਹਾਡੇ ਤੋਂ ਪੈਸਿਆਂ ਦੀ ਮੰਗ ਕੋਈ ਵੀ ਨਹੀਂ ਕੀਤੀ ਜਾਊਗੀ। ਇਹ ਗੱਲਾਂ ਕਾਫੀ ਟਾਈਮ ਪਹਿਲਾਂ ਹੁੰਦੀਆਂ ਸੀਗੀਆਂ ਜਦੋਂ ਆਪਣਾ ਸਿਸਟਮ ਟਰਾਂਸਪੇਰੈਂਟ ਨਹੀਂ ਹੁੰਦਾ ਸੀ, ਬਟ ਹੌਲੀ ਹੌਲੀ ਇਹਨਾਂ ਚੀਜ਼ਾਂ ਦੇ ਵਿੱਚ ਪਾਰਦਰਸ਼ਿਤਾ ਆਈ ਹੈ, ਜਿਸ ਕਰਕੇ ਪੈਸੇ ਵਾਲਾ ਜਿਹੜਾ ਸਿਸਟਮ ਹੈਗਾ ਆ ਕਾਫੀ ਹੱਦ ਤੱਕ ਘਟ ਗਿਆ ਆ ਨੌਕਰੀਆਂ ਵਾਲੇ ਮਾਮਲੇ ਵਿੱਚ। ਖਾਸ ਕਰਕੇ ਆਪਣੇ ਟੀਚਰ ਮਹਿਕਮੇ ਦੇ ਵਿੱਚ ਤਾਂ ਬਹੁਤ ਹੀ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਹੁੰਦਾ ਆ, ਕੋਈ ਵੀ ਰਿਸ਼ਵਤ ਵਾਲਾ ਕੰਮ ਨਹੀਂ ਹੁੰਦਾ। ਤੁਸੀਂ ਸਿਰਫ ਤੇ ਸਿਰਫ ਆਪਣੇ ਪੇਪਰ ਦੀ ਤਿਆਰੀ ਕਰਨ ਤੇ ਧਿਆਨ ਦਿਓ। ਐਂਡ ਇਹੋ ਜਿਹੀ ਸੇਮ ਗੱਲ ਮੈਨੂੰ ਮੇਰੇ ਕਲਾਸਮੇਟ ਨੇ ਵੀ ਕਹੀ ਸੀਗੀ ਜਦੋਂ ਮੈਂ 2019 ਵਿੱਚ ਬੀਐਡ ਕਰਦਾ ਸੀਗਾ। ਉਹ ਆਪ ਦਾ ਬਿਜ਼ਨਸ ਲਾਉਂਦਾ ਸੀ ਬੰਦਾ ਤੇ ਮੈਨੂੰ ਕਹਿੰਦਾ ਵੀ ਤੇਰਾ ਨਹੀਂ ਕੁਝ ਬਣਨਾ, ਵੀ ਤੇਰੇ ਕੋਲ ਇੰਨੇ ਲੱਖ ਰੁਪਈਏ ਹੋਣੇ ਚਾਹੀਦੇ ਆ ਫੇਰ ਹੀ ਤੂੰ ਫਿਊਚਰ ਵਿੱਚ ਟੀਚਰ ਦੀ ਜੌਬ ਲੈ ਸਕਦਾ ਆ। ਜੇਕਰ ਮੈਂ ਉਹਦੀਆਂ ਗੱਲਾਂ ਸੁਣ ਲੈਂਦਾ ਤੇ ਲਾਗੂ ਕਰ ਲੈਂਦਾ ਆਪਦੀ ਲਾਈਫ ਤੇ ਕਿ ਯਾਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਤੇ ਮੈਂ ਤਿਆਰੀ ਕਰਕੇ ਕੀ ਕਰਾਂ, ਮੇਰਾ ਇਨ ਫਿਊਚਰ ਨੰਬਰ ਤਾਂ ਲੱਗਣਾ ਹੈ ਨਹੀਂ, ਇਸ ਤਰੀਕੇ ਨਾਲ ਮੈਂ ਤਾਂ ਆਪਦਾ ਨੁਕਸਾਨ ਵੀ ਕਰਵਾ ਸਕਦਾ ਸੀਗਾ। ਸੋ ਇਹੋ ਜਿਹੇ ਜਿਹੜੇ ਨੈਗੇਟਿਵ ਲੋਕ ਹੈਗੇ ਆ ਉਹ ਤੁਹਾਨੂੰ ਹਰੇਕ ਥਾਂ ਤੇ ਮਿਲ ਜਾਣਗੇ। ਤੁਸੀਂ ਇਹਨਾਂ ਦੀਆਂ ਗੱਲਾਂ ਨੂੰ ਇੱਕ ਕੰਨ ਤੋਂ ਸੁਣਨਾ ਆ ਤੇ ਦੂਜੇ ਕੰਨ ਤੋਂ ਕੱਢ ਦੇਣਾ ਆ ਐਂਡ ਕੋਸ਼ਿਸ਼ ਕਰਨੀ ਹੈ ਕਿ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੀ ਜਾਵੇ। ਕਈ ਵਾਰ ਆਪਾਂ ਇਹੋ ਜਿਹੇ ਫਾਲਤੂ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਾਂ ਦਿਲ ਤੇ ਲਗਾ ਲੈਂਦੇ ਆ ਐਂਡ ਆਪਣੀ ਜਿਹੜੀ ਤਿਆਰੀ ਹੈਗੀ ਆ, ਉਹ ਵੀ ਪ੍ਰਭਾਵਿਤ ਹੁੰਦੀ ਹੈ। ਜਿਸ ਮੈਡਮ ਨੇ ਮੈਨੂੰ ਇਹ ਗੱਲ ਦੱਸੀ ਵੀ ਵਿਆਹ ਕਰਵਾਉਣਾ ਨਾ ਕਰਵਾਉਣਾ ਉਹਦਾ ਆਪ ਦਾ ਪਰਸਨਲ ਡਿਸੀਜਨ ਹੈਗਾ ਆ, ਤੁਸੀਂ ਕੌਣ ਹੁੰਨੇ ਹੋ ਇਹ ਗੱਲਾਂ ਉਹਨਾਂ ਨਾਲ ਕਰਨ ਵਾਲੇ? ਜੇ ਤੁਸੀਂ ਬੰਦੇ ਨੂੰ ਮੋਟੀਵੇਟ ਨਹੀਂ ਕਰ ਸਕਦੇ ਤਾਂ ਐਟਲੀਸਟ ਡੀਮੋਟੀਵੇਟ ਵੀ ਨਾ ਕਰਿਆ ਕਰੋ। ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.